ਦੱਸੀ ਜਾ ਰਹੀ ਹੈ ਤੁਹਾਡੇ ਫਾਦਰ ਸਾਹਿਬ ਦੇ ਉੱਪਰ ਹਮਲਾ ਹੋਇਆ, ਕੀ ਮਸਲਾ ਕੀ ਸੀਗਾ?
ਐਕਚੁਅਲੀ ਮੇਰੇ ਫਾਦਰ ਸਾਹਿਬ ਸ਼ੂਗਰ ਪੇਸ਼ੈਂਟ ਹੈਗੇ ਆ ਤੇ ਉਹ ਅਰਲੀ ਮਾਰਨਿੰਗ ਵਾਕ ਤੇ ਜਾਂਦੇ ਹੈਗੇ ਆ। ਮਾਰਨਿੰਗ ਉਹ ਆਏ ਤੇ ਉਹਨਾਂ ਦਾ ਥੋੜਾ ਜਿਹਾ ਸਟਮਕ ਅਪਸੈਟ ਹੋਇਆ। ਬਜਾਏ ਘਰੇ ਜਾਣ ਦੇ ਇੱਥੇ ਉਹਨਾਂ ਨੂੰ ਕੰਫਰਟੇਬਲ ਲੱਗਿਆ ਤੇ ਉਹ ਸ਼ਾਪ ਦੇ ਉੱਤੇ ਵਾਸ਼ਰੂਮ ਯੂਜ਼ ਕਰਨ ਆਏ। ਇਹਦੇ ਦੌਰਾਨ ਤਿੰਨ ਵਿਅਕਤੀ ਆਏ ਐਕਟਿਵਾ ਸਵਾਰ। ਉਹਨਾਂ ਨੇ ਅ, ਪਹਿਲੇ ਇੱਕ ਵਾਰੀ ਆ ਕੇ ਸਾਰਾ ਮੁਆਇਨਾ ਕੀਤਾ, ਉਦੋਂ ਫਾਦਰ ਸਾਹਿਬ ਉੱਤੇ ਵਾਸ਼ਰੂਮ ਸੀਗੇ। ਉਸ ਤੋਂ ਬਾਅਦ ਜਦੋਂ ਦੁਬਾਰਾ ਆਏ ਜੀ, ਉਦੋਂ ਫਾਦਰ ਸਾਹਿਬ ਨੂੰ ਦੇਖਿਆ ਉਹਨਾਂ ਨੇ ਤੇ ਉਹਨਾਂ ਤੇ ਹਮਲਾ ਕਰਤਾ। ਫਾਦਰ ਸਾਹਿਬ ਨੇ ਆਪਣੀ ਜਾਨ ਬਚਾਉਣ ਲਈ ਇੱਕ ਰੋਡ ਪਈ ਸੀਗੀ, ਉਹ ਚੱਕ ਕੇ ਉਹਨਾਂ ਨਾਲ ਬੈਕ ਹਮਲਾ ਕੀਤਾ ਤੇ ਉਹ ਭੱਜ ਗਏ ਜੀ।
ਉਹ ਕਿੰਨੇ ਬੰਦੇ ਸੀ ਉਹਨਾਂ ਦੇ ਨਾਲ? ਕੋਈ ਕਿ ਲੇਡੀਜ਼ ਵੀ ਦੱਸੀ ਜਾ ਰਹੀ ਹੈ?
ਹਾਂਜੀ, ਉਹਨਾਂ ਦੇ ਨਾਲ ਜਿਹੜੀ ਸੈਂਟਰ 'ਚ ਐਕਟਿਵਾ ਸਵਾਰ ਸੀਗੇ ਉਹ ਤਿੰਨ ਜਣੇ, ਦੋ ਮੁੰਡੇ ਸੀ ਤੇ ਉਹਨਾਂ 'ਚ ਇੱਕ ਲੇਡੀਜ਼ ਵੀ ਦੱਸੀ ਜਾ ਰਹੀ ਹੈ। ਤੇ ਇੱਕ ਬੰਦੇ ਨੇ ਅ, ਜਿਹੜਾ ਅੰਦਰ ਆਇਆ, ਫਿਰ ਦੂਸਰਾ ਬੰਦਾ ਆਇਆ, ਉਹਨੇ ਤਲਵਾਰ ਮਾਰੀ ਡੈਡੀ ਦੇ ਹੱਥ ਤੇ। ਇਸ ਜਗ੍ਹਾ ਤੇ ਛੇ ਸਟਿਚਸ ਲੱਗੇ ਹੋਏ ਜੀ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਬਣਦੀ ਕਾਰਵਾਈ ਕੀਤੀ ਜਾਵੇ, ਜਲਦ ਤੋਂ ਜਲਦ ਇਹਨਾਂ ਚੀਜ਼ਾਂ ਤੇ ਠੱਲ ਪਾਈ ਜਾਵੇ। ਫਿਰੋਜ਼ਪੁਰ ਦਾ ਹਾਲ ਬਹੁਤ ਮਾੜਾ ਹੋਇਆ ਪਿਆ, ਸਪੈਸ਼ਲੀ ਚੋਰੀਆਂ ਨੂੰ ਲੈ ਕੇ, ਵਾਰਦਾਤਾਂ ਨੂੰ ਲੈ ਕੇ ਬਹੁਤ ਬੁਰਾ ਹਾਲ ਹੋਇਆ ਪਿਆ। ਮੇਰੀ ਪ੍ਰਸ਼ਾਸਨ ਤੋਂ ਇਹ ਮੰਗ ਹੈ ਕਿ ਇਸ ਚੀਜ਼ ਤੇ ਜਲਦ ਤੋਂ ਜਲਦ ਠੱਲ ਠੱਲ ਪਾਈ ਜਾਵੇ।
ਹੋਈ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਜੀ ਇੱਥੇ ਤਕਰੀਬਨ ਆਉਂਦਾ ਹੀ ਰਹਿਣਾ ਹੈ। ਮੇਰੇ ਦੋਸਤ ਹੈ ਰਿੰਕੂ ਮਲਹੋਤਰਾ ਜੀ। ਮੈਂ ਕੱਲ ਵੀ ਇਹਨਾਂ ਕੋਲੇ ਆਇਆ ਤੇ ਮੈਨੂੰ ਇਹਨਾਂ ਨੇ ਇਹ ਗੱਲ ਦੱਸੀ ਕਿ ਸਵੇਰੇ ਸਵੇਰੇ ਫਾਦਰ ਸਾਹਿਬ ਸੈਰ ਕਰਕੇ ਤੇ ਅਚਨਚੇਤ ਉਹ ਇਹਨਾਂ ਦੀ ਦੁਕਾਨ ਹੈ, ਉਹ ਖੋਲ੍ਹਣ ਵਾਸਤੇ ਇੱਥੇ ਆ ਗਏ। ਖੋਲ੍ਹਣ ਕੇ ਤੇ ਦਰਵਾਜ਼ਾ ਖੁੱਲ੍ਹਾ ਸੀ ਤੇ ਉਹ ਵਾਸ਼ਰੂਮ ਚਲੇ ਗਏ। ਪਿੱਛੋਂ ਇੱਕ ਲੜਕੀ ਤੇ ਦੋ ਲੜਕੇ ਕੈਮਰੇ ਦੇ ਵਿੱਚ ਨਜ਼ਰ ਆ ਰਹੇ ਆ। ਉਹਨਾਂ ਨੇ ਰੁੱਕ ਕੇ ਆਣ ਕੇ ਤੇ ਇੱਥੇ ਅ, ਜਿਹੜਾ ਇਹਨਾਂ ਦਾ ਗੱਲਾ ਖੋਲ੍ਹਿਆ, ਗੱਲਾ ਖੋਲ੍ਹ ਕੇ ਤੇ ਕੁਝ ਪੈਸੇ ਵਗੈਰਾ ਜੋ ਪਏ ਸੀ ਉਹ ਚੱਕੇ ਤੇ ਚੱਕਣ ਤੋਂ ਬਾਅਦ ਜਦੋਂ ਇਹਨਾਂ ਦੇ ਫਾਦਰ ਸਾਹਿਬ ਉੱਤੋਂ ਆਣ ਕੇ ਅ, ਉਹਨਾਂ ਨੇ ਆਣ ਕੇ ਪੁੱਛਿਆ ਵੀ ਤੁਸੀਂ ਕੌਣ ਸੀ, ਤੇ ਉਹਨਾਂ ਨੇ ਅੱਗੋਂ ਤੇਜ਼ ਧਾਰ ਹਥਿਆਰ ਨਾਲ ਵਾਰ ਕਰ ਦਿੱਤਾ। ਵਾਰ ਕਰਦਿਆਂ ਹੀ ਇੱਥੇ ਥੋੜਾ ਰੌਲਾ ਪੈ ਗਿਆ। ਰੌਲਾ ਪੈਣ ਕਰਕੇ ਵੀ ਉਹ ਭੱਜ ਗਏ ਤੇ ਇਹਨਾਂ ਦੇ ਫਾਦਰ ਸਾਹਿਬ ਤੇ ਜਿਹੜੀ ਸੱਟ ਵੱਜ ਗਈ। ਮੇਰੀ ਬੇਨਤੀ ਇਹ ਹੈ ਕਿ ਮਾਨਯੋਗ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਜੀ ਬਹੁਤ ਸੋਹਣਾ ਕੰਮ ਕਰ ਰਹੇ ਜਦੋਂ ਦਾ ਆਇਆ ਆਏ ਹੋਏ ਨੇ। ਇਹਨਾਂ ਨੂੰ ਇਹੀ ਬੇਨਤੀ ਹੈ ਕਿ ਫਿਰੋਜ਼ਪੁਰ ਕੈਂਟ ਦੇ ਵਿੱਚ ਜਿਵੇਂ ਕਿ ਇਹਨਾਂ ਨੇ ਅਮਨ ਸ਼ਾਂਤੀ ਕਾਇਮ ਕੀਤੀ ਹੈ, ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਹੈ ਇਹਨਾਂ ਨੂੰ ਛੇਤੀ ਤੇ ਛੇਤੀ ਨੱਥ ਪਾ ਕੇ ਇਹਨਾਂ ਤੋਂ ਇਹ ਕੰਮਾਂ ਤੋਂ ਰੁਕਾਇਆ ਜਾਵੇ ਤੇ ਜਿਹੜੇ ਇੱਥੇ ਲੋਕ ਹੈ ਉਹ ਆਪਦਾ ਆਮ ਸੁੱਖ ਦੀ ਜ਼ਿੰਦਗੀ ਬਤੀਤ ਕਰ ਸਕਣ ਜੀ।